ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਸਾਧ ਸੰਗਤ ਅਤੇ ਪੰਜਾਬ ਦੇ ਉਹ ਨਿਵਾਸੀ ਜਿਨ੍ਹਾਂ ਨੇ ਔਖੀ ਘੜੀ ਦੇ ਵਿੱਚ ਪਾਣੀ ਦੀ, ਹੜ੍ਹਾਂ ਦੀ ਮਾਰ ਹੇਠ ਆਏ, ਭਾਵੇਂ ਉਹ ਕਿਸੇ ਵੀ ਇਲਾਕੇ ਦੇ ਵਿੱਚ ਸੀਗੇ, ਆਪਣੇ ਭਰਾਵਾਂ ਦੀ ਮਦਦ ਕੀਤੀ, ਸਹਾਰਾ ਬਣੇ, ਹੱਥ ਵਧਾ ਕੇ ਸਾਰਿਆਂ ਨੂੰ ਡੁੱਬਦੇ ਪਾਣੀ ਦੇ ਵਿੱਚੋਂ ਬਾਹਰ ਕੱਢਿਆ, ਘਰਾਂ ਵਿੱਚ ਮਦਦ ਕਰਨ ਲੱਗੇ ਹੋਏ ਨੇ ਔਰ ਮੁੜ ਵਸੇਬਾ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਜੀ, ਇਲਾਕਾ ਸ਼੍ਰੀ ਚਮਕੌਰ ਸਾਹਿਬ ਦੀ ਸਾਧ ਸੰਗਤ ਦੇ ਵੱਲੋਂ, ਕਿ ਜੋ ਪਿਛਲੇ ਦਿਨੀਂ ਸ਼੍ਰੀ ਚਮਕੌਰ ਸਾਹਿਬ ਸ਼ਹੀਦਾਂ ਦੀ ਧਰਤੀ ਦੇ ਨਾਲ ਦੌਦਪੁਰ ਤੇ ਫੱਸਿਆਂ ਬੰਨ੍ਹ, ਜਿਹੜੇ ਸਤਲੁਜ ਦਰਿਆ ਦੇ ਬੰਨ੍ਹ ਨੇ, ਉਹਨਾਂ ਤੇ ਜਿਹੜੀ ਭੀੜ ਪੈ ਗਈ ਸੀਗੀ, ਉਹ ਪੂਰੀ ਸਾਧ ਸੰਗਤ ਨੇ, ਇਲਾਕੇ ਦੀ ਸੰਗਤ ਨੇ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਹੋਏ ਹਮਦਰਦ ਲੋਕਾਂ ਨੇ ਮਦਦ ਕਰਕੇ ਉਹਨਾਂ ਬੰਨ੍ਹਾਂ ਨੂੰ ਮਜ਼ਬੂਤ ਕੀਤਾ ਔਰ ਦੁਬਾਰਾ ਤੋਂ ਬੰਨ੍ਹਾਂ ਨੂੰ ਬੰਨ੍ਹਿਆ ਤੇ ਜਿਹਦੇ ਕਰਕੇ ਸਾਡਾ ਪੂਰਾ ਇਲਾਕਾ ਹੜ੍ਹਾਂ ਦੀ ਚਪੇਟ ਦੇ ਵਿੱਚ ਆਉਣ ਤੋਂ ਬਚਾਅ ਹੋਇਆ ਜੀ। ਉਹਨਾਂ ਸਾਰਿਆਂ ਦੇ ਸਹਿਯੋਗ ਦੇ ਲਈ ਧੰਨਵਾਦ। ਅਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਸ਼ੁਕਰਾਨੇ ਦੇ ਲਈ ਭੈਰੋ ਮਾਜਰੇ ਜੋ ਸਾਡੇ ਅਸਥਾਨ ਨੇ ਸੰਤ ਬਾਬਾ ਕਰਤਾਰ ਸਿੰਘ ਜੀ ਮਹਾਰਾਜ ਜੀ ਭੈਰੋ ਮਾਜਰੇ ਵਾਲਿਆਂ ਦੇ, ਉਹਨਾਂ ਦੇ ਵੱਲੋਂ ਇੱਕ ਸਰਬ ਸਾਂਝਾ ਸਮਾਗਮ ਹੈ ਜਿਹੜਾ ਉਹ ਕੱਲ੍ਹ ਮਤਲਬ 19 ਸਤੰਬਰ 2025 ਨੂੰ ਆਰੰਭ ਹੋ ਰਿਹਾ ਤੇ 21 ਸਤੰਬਰ 2025 ਨੂੰ ਉਹਦੇ ਦੀ ਸੰਪੂਰਨਤਾ ਹੋਣੀ ਹੈ। ਦੌਦਪੁਰ ਜਿੱਥੇ ਬੰਨ੍ਹ ਦੇ ਉੱਤੇ ਆਪਾਂ ਸਾਰਿਆਂ ਨੇ ਸੇਵਾ ਕੀਤੀ, ਉਸ ਜਗ੍ਹਾ ਤੇ ਜਦੋਂ ਪਹਿਲੇ ਪੜਾਅ ਦੇ ਵਿੱਚ ਹੀ ਮੂਹਰੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਸੰਤਾਂ ਦੀ ਯਾਦ ਦੇ ਵਿੱਚ, ਉੱਥੇ ਸਮਾਗਮ ਰੱਖੇ ਗਏ ਨੇ। ਸਮੂਹ ਸਾਧ ਸੰਗਤ ਅਤੇ ਇਲਾਕਾ ਸੰਗਤ ਨੂੰ ਬੇਨਤੀ ਹੈ ਕਿ ਇਸ ਧਾਰਮਿਕ ਕਾਰਜ ਦੇ ਔਰ ਪ੍ਰਮਾਤਮਾ ਦੇ ਸ਼ੁਕਰਾਨੇ ਲਈ ਜੋ ਅਖੰਡ ਪਾਠ ਸਾਹਿਬ ਆਰੰਭ ਹੋਣੇ ਨੇ, ਉਪਰੰਤ ਜੋ ਸਮਾਗਮ ਹੋਣੇ ਨੇ, ਉਹਨਾਂ ਦੇ ਵਿੱਚ ਵੱਧ ਚੜ੍ਹ ਕੇ ਆਪਣੀ ਹਾਜ਼ਰੀ ਲਵਾਓ। ਤੁਹਾਡੀ ਹਾਜ਼ਰੀ ਹੀ ਇਹ ਪ੍ਰਤੀਕ ਹੈ ਕਿ ਆਪਾਂ ਸਾਰੀ ਸਾਧ ਸੰਗਤ ਇਕਜੁੱਟ ਹੈ, ਤਾਂ ਕਿ ਆਪਾਂ ਸਾਰੇ ਜਣੇ ਮਿਲ ਕੇ ਉਸ ਅਕਾਲ ਪੁਰਖ ਸੱਚੇ ਪਿਤਾ ਦਾ ਸ਼ੁਕਰਾਨਾ ਕਰ ਸਕੀਏ, ਜਿਨ੍ਹਾਂ ਦੀ ਓਟ ਦੇ ਵਿੱਚ ਇਲਾਕਾ ਚੜ੍ਹਦੀ ਕਲਾ ਦੇ ਵਿੱਚ ਬਰਕਰਾਰ ਰਹਿ ਸਕਿਆ ਜੀ। ਅਗਲੀ ਬੇਨਤੀ ਹੈ ਜਿਹੜੀ ਉਹ ਲਖਵੀਰ ਸਿੰਘ ਜੀ ਤੁਹਾਨੂੰ ਕਰਨਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਖੁਸ਼ਿੰਦਰ ਸਿੰਘ ਜੀ ਨੇ ਦੱਸ ਦਿੱਤਾ ਕਿ ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨਾ ਆਪਾਂ ਨੇ, ਮੈਂ ਇਲਾਕੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਪਣੇ ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰਾ ਦਿਓ ਤੇ ਲੋਕਾਂ ਨੂੰ ਜ਼ਰੂਰ ਦੱਸ ਦਿਓ, ਸਾਰੀ ਸੰਗਤ ਨੂੰ, ਕਿ ਕੱਲ੍ਹ ਨੂੰ ਵੀ 19 ਤਰੀਕ ਨੂੰ ਵੀ ਆਰੰਭਤਾ ਤੇ ਪਹੁੰਚਣਾ ਹੈ ਤੇ ਜਿਹੜੀ ਸੰਪੂਰਨਤਾ ਹੈ ਉਹ 21 ਤਰੀਕ ਨੂੰ ਆ, 21 ਸਤੰਬਰ 2025 ਨੂੰ। ਸੋ ਜਿਹੜਾ ਦੌਦਪੁਰ ਦਾ ਬੰਨ੍ਹ ਆ, ਉੱਥੇ ਜ਼ਰੂਰ ਸੰਗਤਾਂ ਹਾਜ਼ਰੀ ਲਵਾਇਓ। ਗੁਰੂ ਮਹਾਰਾਜ ਦਾ ਆਪਾਂ ਨੇ ਧੰਨਵਾਦ ਕਰਨਾ ਹੈ। ਤੇ ਜਿਹੜੇ ਪੰਜਾਬ ਦੇ ਵਿੱਚੋਂ ਲੋਕ ਚੱਲ ਕੇ ਆਏ ਤੇ ਜਾਂ ਜਿਹੜੇ ਨਹੀਂ ਚੱਲ ਆਏ, ਬਹੁਤ ਲੋਕਾਂ ਨੇ ਮਾਇਆ ਦੀ ਸੇਵਾ ਜਾਂ ਵੱਖ-ਵੱਖ ਤਰੀਕਿਆਂ ਨਾਲ ਸੇਵਾ ਭੇਜੀ ਆ ਉਰੇ। ਕਿਸੇ ਨੇ ਲੰਗਰ ਭੇਜਿਆ, ਕਿਸੇ ਨੇ ਕੁਛ ਭੇਜਿਆ। ਉਹਨਾਂ ਨੂੰ ਵੀ ਬੇਨਤੀ ਹੈ ਕਿ ਜ਼ਰੂਰ ਇਸ ਬੰਨ੍ਹ ਤੇ ਪਹੁੰਚਿਓ। ਆਪਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇਸ ਇਲਾਕੇ ਨੂੰ ਬਚਾ ਲਿਆ ਤੇ ਜਿਹੜੀਆਂ ਸੰਗਤਾਂ ਦਾ ਸਾਨੂੰ ਸਹਿਯੋਗ ਮਿਲਿਆ, ਉਹਨਾਂ ਨਾਲ ਇਹ ਬੰਨ੍ਹ ਜਿਹੜਾ ਰੁਕਿਆ ਆਪਣਾ ਟੁੱਟਣ ਤੇ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ 19 ਤਰੀਕ ਨੂੰ ਵੀ ਪਹੁੰਚਣਾ ਤੇ 21 ਤਰੀਕ ਨੂੰ ਵੀ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੌਦਪੁਰ ਤੋਂ ਨੇ ਸਾਡੇ ਵੀਰ ਜੀ, ਉਹ ਇਲਾਕੇ ਵੱਲੋਂ, ਕਿਉਂਕਿ ਉਹ ਸੇਵਾ ਕਰ ਰਹੇ ਨੇ ਇੱਥੇ ਬਹੁਤ, ਉਹ ਤੁਹਾਨੂੰ ਸੱਦਾ ਪੱਤਰ ਦੇਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਇਲਾਕੇ ਨੂੰ ਤੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਵੀ ਜ਼ਰੂਰ ਇਹ ਸਾਡੇ ਇਸ ਪ੍ਰੋਗਰਾਮ 'ਚ ਵੱਧ ਚੜ੍ਹ ਕੇ ਹਾਜ਼ਰੀ ਲਵਾਓ। ਅਸੀਂ ਆਪ ਜੀ ਦੇ ਬਹੁਤ ਧੰਨਵਾਦੀ ਹਾਂ ਜੋ ਸਾਡੇ ਨਾਲ ਤੁਸੀਂ ਇੰਨੀ ਔਖੀ ਘੜੀ 'ਚ ਸਾਡੇ ਨਾਲ ਸਾਡਾ ਸਾਥ ਦਿੱਤਾ। ਸੋ ਵੀਰ ਜੀ, 21 ਤਰੀਕ ਨੂੰ ਤੇ 19 ਤਰੀਕ ਨੂੰ ਜ਼ਰੂਰ ਹਾਜ਼ਰੀਆਂ ਲਵਾਓ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਸਾਧ ਸੰਗਤ ਜੀ ਜ਼ਰੂਰ ਪਹੁੰਚਣਾ ਹੈ ਜੀ। ਆਪ ਸਾਰਿਆਂ ਦੇ ਚਰਨਾਂ ਵਿੱਚ ਸਨਿਮਰ ਬੇਨਤੀ ਹੈ ਜੀ। 19 ਤਰੀਕ ਨੂੰ ਕੱਲ੍ਹ ਨੂੰ ਆਰੰਭਤਾ ਹੋਣੀ ਹੈ, 21 ਤਰੀਕ ਐਤਵਾਰ ਨੂੰ ਹੈ ਜਿਹੜੇ ਉਹ ਸੰਪੂਰਨਤਾ ਹੋਣੀ ਹੈ, ਭੋਗ ਪਾਏ ਜਾਣੇ ਸ਼ੁਕਰਾਨੇ ਦੇ। ਆਪ ਸਾਰੀ ਸੰਗਤ ਜ਼ਰੂਰ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਦਿਖਾ ਦਿਓ ਜੀ, ਸਥਾਨ ਦਿਖਾ ਦਿਓ। ਜਾ ਕੇ ਬੋਲੀ।